Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਅੱਜ ਕੈਨੇਡਾ ਦੀਆਂ ਕੁਝ ਖਬਰਾਂ, ਕੈਨੇਡਾ ਦੀਆਂ ਕੁਝ ਗੱਲਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਵੱਖ-ਵੱਖ ਪ੍ਰੋਵਿੰਸਸ ਦੇ ਪ੍ਰੀਮੀਅਰ ਨੂੰ ਇਹ ਕਿਹਾ ਗਿਆ ਕਿ ਉਹ ਅਮਰੀਕਾ ਦੇ ਨਾਲ ਬੈਸਟ ਡੀਲ ਕਰਨਗੇ ਜਿਹੜੀ ਵਪਾਰ ਦੇ ਮਾਮਲੇ ਦੇ ਵਿੱਚ। ਦੂਜੀ ਗੱਲਬਾਤ, ਪੀਅਰ ਪੋਲੀਏਵ ਵੱਲੋਂ ਲੌਂਗੈਸਟ ਬੈਲਟ ਸਕੈਮ ਬੰਦ ਕਰਨ ਦੀ ਮੰਗ ਕੀਤੀ ਗਈ ਹੈ। ਤੀਜੀ ਗੱਲਬਾਤ ਕਰਨੀ ਹੈ ਅਮਰੀਕਾ ਦੇ ਕੋਕ ਵਿੱਚ ਖੰਡ ਦੀ ਜਿਹੜੀ ਕਿਸਮ ਦਾ ਮਾਮਲਾ ਹੈ ਤੇ ਇਹਦਾ ਕੈਨੇਡਾ ਦੇ ਨਾਲ ਕੀ ਸੰਬੰਧ ਆ। ਤੇ ਆਖਰ ਦੇ ਵਿੱਚ ਥੋੜ੍ਹੀ ਜਿਹੀ ਗੱਲਬਾਤ ਜੇ ਸਮਾਂ ਹੋਇਆ ਆਪਾਂ ਕਰਾਂਗੇ ਕਿ ਜੈਸਪਰ ਦੀ ਜਿਹੜੀ ਤਬਾਹੀ ਇੱਕ ਸਾਲ ਪਹਿਲਾਂ ਅੱਗ ਦੇ ਨਾਲ ਹੋਈ ਸੀ, ਅੱਜ ਕੀ ਹਾਲਾਤ ਨੇ, ਇਸ ਮਾਮਲੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਮਾਰਕ ਕਾਰਨੀ ਬਾਰੇ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਕਿਹਾ ਕਿ ਉਹ ਜਿਹੜੀ ਕੈਨੇਡਾ ਦੇ ਲਈ ਬੈਸਟ ਡੀਲ ਆ ਟ੍ਰੇਡ ਦੇ ਸੰਬੰਧ ਦੇ ਵਿੱਚ, ਵਪਾਰ ਦੇ ਸੰਬੰਧ ਦੇ ਵਿੱਚ ਤੇ ਜਿਹੜੀ ਸੁਰੱਖਿਆ ਦੀਆਂ ਗੱਲਾਂ ਬਾਤਾਂ ਆ ਅਮਰੀਕਾ ਦੇ ਨਾਲ, ਉਹਦੇ ਸੰਬੰਧ ਦੇ ਵਿੱਚ ਕਰਨਗੇ, ਉਹਨਾਂ ਨੇ ਵਾਅਦਾ ਕੀਤਾ ਹੈ। ਉਹਨਾਂ ਦੀ ਮੀਟਿੰਗ ਪ੍ਰੋਵਿੰਸਸ ਦੇ ਲੀਡਰ ਦੇ ਨਾਲ ਜਿਹੜੀ ਹੰਟਸਵਿਲ ਦੇ ਵਿੱਚ ਸੀਗੀ, ਅੰਟੈਰੀਓ ਦੇ ਵਿੱਚ, ਤੇ ਉੱਥੇ ਉਹਨਾਂ ਨੇ ਕੈਨੇਡਾ ਦੀ ਇਕੋਨਮੀ ਨੂੰ ਔਖੇ ਸਮੇਂ ਦੇ ਵਿੱਚ ਕਿੱਦਾਂ ਮਜ਼ਬੂਤ ਕੀਤਾ ਜਾ ਸਕਦਾ, ਇਹਦੇ ਉੱਤੇ ਗੱਲਬਾਤ ਕੀਤੀ ਆ। ਅਮਰੀਕਾ ਦੇ ਨਾਲ ਸੰਬੰਧ ਕੈਨੇਡਾ ਦੇ ਕੀ ਨੇ, ਅਸੀਂ ਸਾਰੇ ਚੰਗੀ ਭਲਾ ਜਾਣਦੇ ਹਾਂ। ਜਦੋਂ ਦੇ ਰਾਸ਼ਟਰਪਤੀ ਟਰੰਪ ਬਣਿਆ, ਉਹਦੇ ਤੋਂ ਬਾਅਦ ਅਮਰੀਕਾ ਦਾ ਰੁਖ ਕੈਨੇਡਾ ਦੇ ਪ੍ਰਤੀ ਕੀ ਰਿਹਾ, ਉਹਦੇ ਤੋਂ ਬਾਅਦ ਹੁਣ ਜਿਹੜੀ ਇੱਕ ਆਰਥਿਕ ਸੰਕਟ ਕੈਨੇਡਾ ਦੇ ਵਿੱਚ ਪੈਦਾ ਹੋਇਆ, ਉਹਦੇ ਨਾਲ ਨਜਿੱਠਣਾ ਕਿੱਦਾਂ ਹੈ, ਇਹ ਮੀਟਿੰਗ ਇਹਨਾਂ ਨੇ ਜਿਹੜੇ ਸੂਬਿਆਂ ਦੇ ਮੁਖੀਆਂ ਦੇ ਨਾਲ ਕੀਤੀ ਹੈ। ਕੈਨੇਡਾ ਇਸ ਵੇਲੇ ਜਿਹੜੀ ਵਪਾਰਕ ਲੜਾਈ ਲੱਗੀ ਆ, ਜਿਹਨੂੰ ਅਮਰੀਕਾ ਨੇ ਅਸਲ ਦੇ ਵਿੱਚ ਸ਼ੁਰੂ ਕੀਤਾ ਰਾਸ਼ਟਰਪਤੀ ਡੋਨਲਡ ਟਰੰਪ ਨੇ, ਜਿਹੜੀ ਇਹਨਾਂ ਦੀ ਸਟੀਲ ਆਪਣੇ ਕੈਨੇਡਾ ਦੀ ਲੰਬਰ ਆ, ਕਾਰਾਂ ਆ, ਇਹਦੇ ਉੱਤੇ ਜਿਹੜਾ ਟੈਕਸ ਯਾਨੀ ਕਿ ਟੈਰਿਫ ਲਾਇਆ ਗਿਆ, ਉਸ ਮਾਮਲੇ ਦੇ ਵਿੱਚ ਕੈਨੇਡਾ ਇਸ ਚੀਜ਼ ਦੇ ਨਾਲ ਜੂਝ ਰਿਹਾ ਆ। ਕਾਰਨੀ ਨੇ ਇਹ ਕਿਹਾ ਆ ਕਿ ਸਰਕਾਰ ਕੈਨੇਡੀਅਨ ਇੰਡਸਟਰੀ ਦੀ ਸਪੋਰਟ ਕਰੂਗੀ ਜਿਨ੍ਹਾਂ ਦੇ ਉੱਤੇ ਟੈਰਿਫ ਦਾ ਅਸਰ ਪੈ ਰਿਹਾ, ਜਿਵੇਂ ਸਟੀਲ ਆ ਜਾਂ ਐਲੂਮੀਨੀਅਮ ਆ ਜਾਂ ਜਿਹੜਾ ਆਟੋਮੋਬਾਈਲ ਆ, ਇਹਨਾਂ ਸਾਰੇ ਕੇਸਾਂ ਦੇ ਵਿੱਚ ਕਿ ਸਰਕਾਰ ਇਸ ਇੰਡਸਟਰੀ ਦੇ ਨਾਲ ਖੜ੍ਹੀ ਹੈ, ਜਾਂ ਇਹ ਕਹਿ ਲਓ ਕਿ ਇਸ ਇੰਡਸਟਰੀ ਦੀ ਸਿੱਧੀ ਸਿੱਧੀ ਉਹ ਮਦਦ ਕਰਨਗੇ। ਕੈਨੇਡਾ ਇਸ ਵੇਲੇ ਨਵੇਂ ਟ੍ਰੇਡਿੰਗ ਪਾਰਟਨਰ ਦੇ ਬਾਰੇ ਵੀ ਦੇਖ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਹੋਰ ਕਿਸੇ ਪਾਸੇ ਕੋਈ ਦੇਸ਼ ਦੇਖਿਆ ਜਾਵੇ ਤਾਂ ਕਿ ਜਿਹੜੀ ਕੈਨੇਡਾ ਦੀ ਅਮਰੀਕਾ ਦੇ ਉੱਤੇ ਨਿਰਭਰਤਾ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਇਆ ਜਾ ਸਕੇ, ਕਿਉਂਕਿ ਜਿੰਨੀ ਨਿਰਭਰਤਾ ਅਮਰੀਕਾ ਦੇ ਉੱਤੇ ਜ਼ਿਆਦਾ ਆ, ਉਨੀਆਂ ਟਰੰਪ ਦੀਆਂ ਪਾਲਿਸੀਜ਼ ਦਾ ਅਸਰ ਕੈਨੇਡਾ ਦੇ ਉੱਤੇ ਜ਼ਿਆਦਾ ਹੋ ਰਿਹਾ। ਕਾਰਨੀ ਇਹ ਵੀ ਚਾਹੁੰਦੇ ਆ ਕਿ ਜਿਹੜੇ ਕੈਨੇਡੀਅਨ ਆ ਉਹ ਵਿਦਨ ਕੈਨੇਡਾ ਟ੍ਰੇਡ ਕਰਨ, ਜਿਹੜਾ ਸੂਬਿਆਂ ਦੇ ਆਪਸ ਦੇ ਵਿੱਚ ਵਪਾਰ ਦੇ ਰਸਤੇ ਆ ਉਹ ਹੋਰ ਖੋਲ੍ਹੇ ਜਾਣ, ਕਿਉਂਕਿ ਜਿਹੜੇ ਪਹਿਲੇ ਕਈ ਪਾਬੰਦੀਆਂ ਜਿਹਦੇ ਕਰਕੇ ਸੂਬੇ ਇੱਕ ਦੂਜੇ ਦੇ ਨਾਲ ਵੀ ਖੁੱਲ੍ਹ ਕੇ ਵਪਾਰ ਨਹੀਂ ਕਰ ਸਕਦੇ। ਕੁਛ ਪ੍ਰੋਵਿੰਸਸ ਨੇ ਪਹਿਲਾਂ ਹੀ ਜਿਹੜੀਆਂ ਆਪਣੀਆਂ ਟਰੇਡ ਐਗਰੀਮੈਂਟ ਆ ਇੱਕ ਦੂਜੇ ਦੇ ਨਾਲ ਡੀਲ ਕਰ ਲਈਆਂ ਤੇ ਕਰ ਰਹੇ ਆ, ਤਾਂ ਕਿ ਜਿਹੜੀ ਇਕੋਨਮੀ ਆ, ਜੇ ਇੱਕ ਚੀਜ਼ ਕੈਨੇਡਾ ਦੇ ਕਿਸੇ ਸੂਬੇ ਤੋਂ ਮਿਲ ਸਕਦੀ ਹੈ ਦੂਜੇ ਸੂਬੇ ਨੂੰ, ਤੇ ਇਹ ਬਾਹਰਲੇ ਦੇਸ਼ ਤੋਂ ਨਾ ਲਵੇ, ਬਾਹਰਲੇ ਦੇਸ਼ ਤੋਂ ਘੱਟੋ ਘੱਟ ਅਮਰੀਕਾ ਤੋਂ ਨਾ ਲਵੇ, ਆਪਸ ਦੇ ਵਿੱਚ ਕੁਛ ਨਾ ਕੁਛ ਇਹ ਜਿਹੜੇ ਕਰ ਲੈਣ। ਔਰ ਇਹ ਵੀ ਕਿਹਾ ਉਹਨਾਂ ਨੇ, ਮਾਰਕ ਕਾਰਨੀ ਸਾਡੇ ਪ੍ਰਧਾਨ ਮੰਤਰੀ ਨੇ, ਕਿ ਕੈਨੇਡੀਅਨਸ ਜਿਹੜੇ ਆ ਉਹ ਸਾਡੇ ਆਪਣੇ ਬੈਸਟ ਕਸਟਮਰ ਆ, ਤੇ ਮਤਲਬ ਇਹ ਆ ਕਿ ਅਸੀਂ ਇੱਕ ਦੂਜੇ ਤੋਂ ਖਰੀਦੋ ਫਰੋਖਤ ਕਰ ਰਹੇ ਹਾਂ, ਅਸੀਂ ਬਾਹਰ ਘੱਟ ਨਿਰਭਰ ਕਰ ਰਹੇ ਹਾਂ। ਬਾਏ ਕੈਨੇਡਾ ਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰਾ ਟ੍ਰੈਂਡ ਚੱਲਿਆ ਆ। ਜਿਹੜੇ ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਆ, ਉਹਨਾਂ ਨੇ ਬੜਾ ਸਾਫ਼ ਤੌਰ ਦੇ ਉੱਤੇ ਕਿਹਾ ਕਿ ਕੈਨੇਡਾ ਨੂੰ ਅਮਰੀਕਾ ਦੇ ਨਾਲ ਬਰਾਬਰ ਦੀ ਲੜਾਈ ਦੇਣੀ ਚਾਹੀਦੀ ਹੈ ਟ੍ਰੇਡ ਵਾਰ ਦੇ ਵਿੱਚ, ਤੇ ਡਾਲਰ ਫॉर ਡਾਲਰ, ਤੇ ਉਹ ਮਤਲਬ ਜਿੰਨਾ ਉਹ ਟੈਰਿਫ ਲਾਉਂਦੇ ਤੁਸੀਂ ਵੀ ਲਾਓ, ਤੇ ਜਿਹੜੀ ਆਪਣੀ ਤਾਕਤ ਆ ਉਹ ਡੋਨਲਡ ਟਰੰਪ ਨੂੰ ਦਿਖਾਉਣੀ ਚਾਹੀਦੀ ਹੈ। ਸੋ ਮੁੱਖ ਗੱਲ ਜਿਹੜੀ ਹੈ, ਮੁੱਖ ਮੁੱਦਾ ਇਹ ਸਾਰੇ ਕੁਛ ਦੇ ਵਿੱਚੋਂ ਇਹ ਉੱਭਰ ਕੇ ਆਉਂਦਾ ਕਿ ਜਿਹੜੇ ਫੈਡਰਲ ਤੇ ਪ੍ਰੋਵਿੰਸ਼ੀਅਲ ਲੀਡਰ ਉਹ ਇਸ ਗੱਲ ਤੇ ਸਹਿਮਤ ਨੇ, ਨਹੀਂ ਤਾਂ ਸੂਬਿਆਂ ਦਾ ਪ੍ਰਧਾਨ ਮੰਤਰੀ ਦੇ ਨਾਲ ਰੌਲਾ ਪੈਂਦਾ ਰਿਹਾ। ਕੈਨੇਡਾ ਨੂੰ ਹੁਣ ਇਸ ਵੇਲੇ ਇਕੱਠੇ ਰਹਿਣਾ, ਆਪਣੀਆਂ ਜੌਬਸ ਨੂੰ ਪ੍ਰੋਟੈਕਟ ਕਰਨਾ, ਆਪਣੀ ਆਰਥਿਕਤਾ ਨੂੰ ਬਿਹਤਰ ਬਣਾਉਣਾ, ਇਹਦੀ ਬਹੁਤ ਜ਼ਿਆਦਾ ਲੋੜ ਆ, ਤੇ ਕੈਨੇਡਾ ਇਹ ਕੰਮ ਜਿਹੜਾ ਉਹ ਕਰ ਰਿਹਾ ਹੈ। ਤੇ ਸਾਡੇ ਪ੍ਰਧਾਨ ਮੰਤਰੀ ਨੇ ਸਾਰਿਆਂ ਨੂੰ ਯਕੀਨ ਦਵਾਇਆ ਕਿ ਜੋ ਕੈਨੇਡਾ ਦੇ ਲਈ ਬੈਸਟ ਹੋਊਗਾ, ਜਿਹੜਾ ਸਭ ਤੋਂ ਉੱਤਮ ਜਿਹੜੀ ਡੀਲ ਹੋਊਗੀ, ਉਹ ਅਮਰੀਕਾ ਦੇ ਨਾਲ ਉਹ ਕਰਕੇ ਆਉਣਗੇ। ਅਗਲੀ ਗੱਲਬਾਤ ਥੋੜ੍ਹੀ ਜਿਹੀ ਵਿਸਥਾਰ ਦੇ ਵਿੱਚ ਕਰਨੀ ਹੈ। ਪੀਅਰ ਪੋਲੀਵ ਹੁਣਾਂ ਨੇ ਇੱਕ ਮੰਗ ਕੀਤੀ ਹੈ। ਕੰਜ਼ਰਵੇਟਿਵ ਆਗੂ ਨੇ ਪੀਅਰ ਪੋਲੀਵ, ਆਪਾਂ ਜਾਣਦੇ ਹਾਂ, ਉਹ ਸਰਕਾਰ ਨੂੰ ਇਹ ਕਹਿ ਰਿਹਾ ਕਿ ਕੈਨੇਡਾ ਦੇ ਇਲੈਕਸ਼ਨ ਰੂਲ ਨੂੰ ਬਦਲਿਆ ਜਾਵੇ ਤਾਂ ਕਿ ਜਿਹੜੇ ਲੋਕ ਕੈਂਡੀਡੇਟ ਦੇ ਕਈ ਨਾਵਾਂ ਵਾਲੇ ਬੈਲਟ ਕਰ ਦਿੰਦੇ ਆ, ਜਾਂ ਇੱਕ ਹਲਕੇ ਤੋਂ, ਇੱਕ ਰਾਈਡਿੰਗ ਤੋਂ ਕਿੰਨੇ ਸਾਰੇ ਲੋਕ ਖੜ੍ਹੇ ਹੋ ਜਾਂਦੇ, 90 91 ਬੰਦੇ ਇੱਕ ਰਾਈਡਿੰਗ ਤੋਂ ਐਵੇਂ ਹੀ ਖੜ੍ਹੇ ਹੋ ਜਾਂਦੇ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ। ਇਹ ਰੌਲਾ ਕੀ ਹੈ, ਪ੍ਰੋਟੈਸਟ ਕੀ ਹੈ? ਇੱਕ ਗਰੁੱਪ ਆ ਕੈਨੇਡਾ ਦੇ ਵਿੱਚ, ਇਹਨੂੰ ਕਹਿੰਦੇ ਆ longest ballot committee. Longest ballot committee ਮਤਲਬ ਲਗਭਗ 100 ਦੇ ਕਰੀਬ ਜਾਂ ਕਹਿ ਲਓ ਫੇਕ ਜਾਂ ਸਿੰਬੋਲਿਕ ਕੈਂਡੀਡੇਟ ਰਨ ਕਰ ਦਿੰਦੇ ਆ ਕਿਸੇ ਥਾਂ ਦੇ ਉੱਤੇ, ਤਾਂ ਕਿ ਉਹ ਜਿਹੜੇ ਲੋਕਾਂ ਦਾ ਧਿਆਨ ਖਿੱਚਿਆ ਜਾ ਸਕੇ। ਜਿਹੜੀ ਲੌਂਗੈਸਟ ਬੈਲਟ ਕਮੇਟੀ ਆ, ਉਹਦਾ ਇਹ ਮੰਨਣਾ ਆ ਕਿ ਜਿਹੜਾ ਕੈਨੇਡਾ ਦੇ ਵਿੱਚ ਇਸ ਵੇਲੇ ਵੋਟਾਂ ਪਾਉਣ ਦਾ ਸਿਸਟਮ ਚੱਲ ਰਿਹਾ, ਜਿਹੜਾ ਇੱਕ ਢਾਂਚਾ ਆ, ਉਹ ਠੀਕ ਨਹੀਂ ਹੈ, ਇਹ ਬਦਲਣਾ ਚਾਹੀਦਾ। ਜਿੱਦਾਂ ਆਪਾਂ ਕੀ ਕਰਦੇ ਹਾਂ, ਆਪਣੇ ਵੋਟਾਂ ਕਿੱਦਾਂ ਪੈਂਦੀਆਂ, ਮੰਨ ਲਓ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪੈਣੀਆਂ, ਇੱਕ ਹਲਕੇ ਦੇ ਵਿੱਚੋਂ ਜਿਹੜਾ ਉਹ ਖੜ੍ਹਾ ਹੋ ਜਾਂਦਾ ਕੈਂਡੀਡੇਟ ਵੱਖ-ਵੱਖ ਪਾਰਟੀਆਂ ਦੇ, ਇੱਕ ਜਿੱਤ ਜਾਂਦਾ, ਬਾਕੀ ਜਿਹੜੇ ਆ ਉਹ ਹਾਰ ਜਾਂਦੇ। ਇਹਨਾਂ ਦਾ ਕਹਿਣਾ ਇਹ ਆ ਕਿ ਉੱਥੇ ਧੋਖਾ ਹੋ ਰਿਹਾ। ਧੋਖਾ ਕਿੱਦਾਂ ਹੋ ਰਿਹਾ? ਮੰਨ ਲਓ 2 ਲੱਖ ਵੋਟ ਆ ਕਿਸੇ ਹਲਕੇ ਦੀ, 2 ਲੱਖ ਦੇ ਵਿੱਚੋਂ ਜਿਹੜੀ ਆ ਇੱਕ ਨੂੰ ਪੈ ਗਈ ਆ 1.5 ਲੱਖ ਤੇ ਬਾਕੀ ਇੱਕ ਨੂੰ ਪੈ ਗਈ ਆ 50,000। ਹੁਣ 1.5 ਲੱਖ ਵਾਲਾ ਤਾਂ ਜਿੱਤ ਗਿਆ, 50,000 ਜਿਹਦੀਆਂ ਵੋਟਾਂ ਪਈਆਂ ਉਹ ਹਾਰ ਗਿਆ। ਇਹਦਾ ਮਤਲਬ ਕੀ ਹੋਇਆ? ਜਾਂ ਇੱਦਾਂ ਕਹਿ ਲਓ ਇੱਕ ਨੂੰ 1,01,000 ਪੈ ਗਈ ਆ ਤੇ ਇੱਕ ਨੂੰ 1 ਲੱਖ ਪੈ ਗਈ ਆ। ਹੁਣ ਜਿਹਨੂੰ 1,01,000 ਪਈ ਆ ਉਹ ਜਿੱਤ ਗਿਆ, ਜਿਹੜਾ ਦੂਜੇ ਨੂੰ ਜਿਹੜਾ ਹਾਰਿਆ ਆ ਉਹਨੂੰ 1 ਲੱਖ ਵੋਟ ਪਈ ਆ। ਹੁਣ ਇਹਦਾ ਮਤਲਬ ਉਹ ਜਿਹੜੇ ਹਾਰਿਆ 1 ਲੱਖ ਜਿਹੜੇ 1 ਲੱਖ ਬੰਦੇ ਨੇ ਵੋਟ ਪਈ ਉਹ ਤੇ ਵੇਸਟ ਹੋ ਗਈ, ਮਤਲਬ ਉਹ ਤਾਂ ਕਿਸੇ ਗਿਣਤੀ 'ਚ ਹੀ ਨਹੀਂ ਨਾ ਆਈ। ਇਹ ਕਹਿ ਰਹੇ ਆ ਕਿ ਉਹ ਵੋਟ ਵੀ ਗਿਣਤੀ ਦੇ ਵਿੱਚ ਆਉਣੀ ਚਾਹੀਦੀ, ਵੀ ਜਿੰਨੇ ਪਰਸੈਂਟੇਜ ਵੋਟਾਂ ਮਿਲਦੀਆਂ ਉਨੀਆਂ ਸੀਟਾਂ ਦੇ ਦਿਓ। ਇਹ ਮੰਗ ਕਰਦੇ ਆ ਲੌਂਗੈਸਟ ਬੈਲਟ ਕਮੇਟੀ। ਉਹ ਕਹਿੰਦੇ ਆ ਵੀ ਆਹ ਸਿਸਟਮ ਜਿਹੜਾ ਇਸ ਵੇਲੇ ਚੱਲ ਰਿਹਾ ਸਾਡੇ ਕੈਨੇਡਾ ਦੇ ਵਿੱਚ ਵੋਟਾਂ ਪਾਉਣ ਦਾ, ਇਹ ਠੀਕ ਨਹੀਂ, ਇਹਨੂੰ ਬਦਲੋ। ਹੁਣ ਅਸੀਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਿਉਂ ਕਰ ਰਹੇ ਹਾਂ? ਕੈਨੇਡਾ ਦਾ ਜਿਹੜਾ ਕੰਜ਼ਰਵੇਟਿਵ ਪਾਰਟੀ ਦੇ ਆਗੂ ਆ ਪੀਅਰ ਪੋਲੀਵ, ਉਹ ਇਹ ਗੱਲ ਕਿਉਂ ਕਰ ਰਹੇ ਆ? ਕਿਉਂਕਿ ਉਹ ਉੱਥੇ ਜਾ ਕੇ ਵਿਰੋਧ ਕਰਦੇ। ਵਿਰੋਧ ਕਿੱਦਾਂ ਕਰਦੇ ਆ? ਇੱਕ ਥਾਂ ਦੇ ਉੱਤੇ ਜਦੋਂ ਕੋਈ ਇਲੈਕਸ਼ਨ ਹੋਣੀ ਆ, ਉੱਥੇ ਆਮ ਤੌਰ 'ਤੇ ਜਿੱਥੇ ਲੀਡਰ ਖੜ੍ਹਾ ਹੁੰਦਾ, ਜਿਹੜਾ ਮੁੱਖ ਉਮੀਦਵਾਰ ਹੋਵੇ, ਜਿਵੇਂ ਪੀਅਰ ਪੋਲੀਵ ਖੜ੍ਹੇ ਆ, ਜਿੱਥੇ ਜਿਹੜੇ ਹਲਕੇ ਤੋਂ ਪਿਛਲੀ ਵਾਰੀ ਖੜ੍ਹੇ ਹਰੇ ਆ, ਉੱਥੇ 91 ਉਮੀਦਵਾਰ ਖੜ੍ਹੇ ਸੀ, ਹੋਰ 90 ਹੋਰ ਸੀ, ਇੱਕ ਇਹ ਸੀ 91। ਹੁਣ ਉਹ ਬੈਲਟ ਕਿੱਡਾ ਲੰਬਾ ਹੋ ਜਾਂਦਾ, ਬੈਲਟ ਲੰਬਾ ਹੋ ਜਾਂਦਾ, ਉਹ 'ਚ ਵੋਟਾਂ ਉਹ ਨਾ ਹੀ ਨਾ, ਉਹ ਨਾਂ ਤੇ ਸਾਰੇ ਜਿੱਤਣਾ ਤਾਂ ਉਹਨਾਂ ਨੇ ਹੈ ਨਹੀਂ ਕਿਸੇ ਨੇ, ਉਹਨਾਂ ਨੇ ਤਾਂ ਸਿਰਫ ਆਪਣੀ ਰਜਿਸਟ੍ਰੇਸ਼ਨ ਭਰੀ ਹੈ, ਮਤਲਬ ਆਪਣੀ ਉਮੀਦਵਾਰੀ ਦਾਖਲ ਕੀਤੀ ਹੈ। ਰੌਲਾ ਇਹ ਆ ਕਿ ਇਹ ਉਮੀਦਵਾਰੀ ਕੋਈ ਵੀ ਦਾਖਲ ਕਰ ਸਕਦਾ ਜਿਹੜਾ ਸਿਟੀਜ਼ਨ ਆ ਕੈਨੇਡਾ ਦਾ, ਜਾਂ ਕੁਛ ਸ਼ਰਤਾਂ ਜਿਹੜੀਆਂ ਉਹ ਪੂਰੀਆਂ ਕਰਕੇ ਤੁਸੀਂ ਵੀ ਖੜ੍ਹੇ ਹੋ ਸਕਦੇ, ਕੋਈ ਵੀ ਖੜ੍ਹਾ ਹੋ ਸਕਦਾ ਇਲੈਕਸ਼ਨ, ਜਿੱਤਣਾ ਹੋਰ ਗੱਲ ਆ, ਖੜ੍ਹਾ ਤਾਂ ਹੋਇਆ ਜਾ ਸਕਦਾ ਨਾ। ਇਹ ਕੀ ਕਰਦੇ ਆ, ਜਿੱਤਣ ਦੇ ਇਰਾਦੇ ਨਾਲ ਨਹੀਂ, ਸਗੋਂ ਲੋਕਾਂ ਨੂੰ ਕਨਫਿਊਜ਼ ਕਰਨ ਦੇ ਇਰਾਦੇ ਨਾਲ 90-100 ਤੱਕ ਬੰਦਾ ਖੜ੍ਹਾ ਕਰ ਦਿੰਦੇ ਇੱਕ ਹਲਕੇ ਦੇ ਵਿੱਚ। ਹੁਣ 100 ਬੰਦਾ, 10 ਬੰਦਿਆਂ ਦਾ ਜੇ ਬੈਲਟ ਛੋਟਾ ਬਣਨਾ, 100 ਬੰਦਿਆਂ ਦਾ 10 ਗੁਣਾ ਵੱਡਾ ਬੈਲਟ ਪੇਪਰ ਬਣਨਾ, ਉਹ ਕਾਗਜ਼ ਹੀ ਇੰਨਾ ਲੰਮਾ ਹੋ ਜਾਂਦਾ ਵੀ ਉਹ ਸਾਂਭਿਆ ਹੀ ਨਹੀਂ ਜਾਂਦਾ। ਦੂਜੀ ਗੱਲ, ਉਹ ਵੋਟਾਂ ਗਿਣਨ ਵੇਲੇ ਫਿਰ ਸਮੱਸਿਆ ਆਉਂਦੀ ਹੈ, ਓਨੇ ਕਾਗਜ਼ ਸਾਂਭਣੇ, ਕੱਢਣੇ, ਗਿਣਨੇ, ਮਤਲਬ ਸਾਰੇ ਦਾ ਸਾਰਾ ਪ੍ਰੋਸੈਸ ਡਿਲੇ ਹੋ ਜਾਂਦਾ। ਫਿਰ ਮੰਨ ਲਓ ਸਵਾਲ ਪੈਦਾ ਹੁੰਦਾ ਜੀ ਇਹ ਕਿਉਂ ਹੋਇਆ? ਉਹ ਕਹਿੰਦੇ ਜੀ ਬੈਲਟ ਬਹੁਤ ਲੰਬਾ ਸੀ। ਬੈਲਟ ਕਿਹਨੇ ਲੰਬਾ ਕੀਤਾ? ਲੌਂਗੈਸਟ ਬੈਲਟ ਕਮੇਟੀ, ਜਿਹੜਾ ਇੱਕ ਗਰੁੱਪ ਆ, ਜਿਹੜਾ ਇੱਕ ਪਾਰਟੀ ਕਹਿ ਲਓ, ਮਤਲਬ ਰਜਿਸਟਰਡ ਤਾਂ ਨਹੀਂ ਪਰ ਇੱਕ ਧਿਰ ਆ, ਗਰੁੱਪ ਆ ਜਿਹੜਾ। ਫਿਰ ਸਵਾਲ ਪੈਦਾ ਹੁੰਦਾ ਵੀ ਇਹ ਚਾਹੁੰਦੇ ਕੀ ਆ? ਫਿਰ ਉਹ ਆਪਣੀ ਗੱਲ ਦੱਸਦੇ, ਲੋਕਾਂ ਦੇ ਵਿੱਚ ਗੱਲ ਜਾਂਦੀ ਹੈ। ਉਹਨਾਂ ਦਾ ਆਪਣੀ ਗੱਲ ਲੋਕਾਂ ਦੇ ਵਿੱਚ ਪਹੁੰਚਾਉਣ ਦਾ ਤਰੀਕਾ ਆ, ਪਰ ਹੋ ਕੀ ਰਿਹਾ ਕਿ ਸਾਰੇ ਦਾ ਸਾਰਾ ਸਿਸਟਮ ਜਿਹੜਾ ਉਹ ਗੜਬੜਾ ਰਿਹਾ ਆ।
ਸੋ ਪ੍ਰੋਬਲਮ ਇਹ ਆ ਕਿ ਜਿਹੜਾ ਲੌਂਗ ਬੈਲਟ ਆ, ਇੱਕ ਤਾਂ ਵੋਟਰ ਕਨਫਿਊਜ਼ ਹੁੰਦੇ ਆ, ਦੂਜਾ ਸਲੋ ਡਾਊਨ ਹੋ ਜਾਂਦਾ ਵੋਟ ਕਾਊਂਟਿੰਗ ਦਾ ਕੰਮ ਤੇ ਜਿਹੜੀ ਇਲੈਕਸ਼ਨ ਆ ਉਹਨੂੰ ਮੈਨੇਜ ਕਰਨਾ ਬਹੁਤ ਹਾਰਡ ਹੋ ਜਾਂਦਾ। ਅਲਬਰਟਾ ਤੇ ਬਾਈ ਇਲੈਕਸ਼ਨ ਆ, 152 ਲੋਕਾਂ ਨੇ ਰਜਿਸਟਰਡ ਕੀਤਾ ਜੀ ਵੀ ਅਸੀਂ ਇੱਥੋਂ ਇਲੈਕਸ਼ਨ ਲੜਨੀ। ਕੁਦਰਤੀ ਹੈ ਕਿ ਇਹਦਾ ਸੰਬੰਧ ਸਿੱਧਾ ਸਿੱਧਾ ਪ੍ਰੋਟੈਸਟ ਦੇ ਨਾਲ ਆ। ਅਪ੍ਰੈਲ ਦੇ ਵਿੱਚ ਪੀਅਰ ਪੋਲੀਅਵ ਨੇ ਜਿੱਥੋਂ ਇਲੈਕਸ਼ਨ ਲੜੀ ਸੀ, ਪਾਰਟੀ ਦਾ ਵੱਡੀ ਪਾਰਟੀ ਦਾ ਮੁਖੀ ਹੋਣ ਦੇ ਬਾਵਜੂਦ ਇਲੈਕਸ਼ਨ ਹਾਰ ਗਿਆ ਸੀ। ਉੱਥੇ 91 ਉਮੀਦਵਾਰ ਖੜੇ ਸੀ। ਹੁਣ ਪੀਅਰ ਪੋਲੀਅਵ ਨੇ ਕਿਹਾ ਵੀ ਇਹ ਬਹੁਤ ਵੱਡਾ ਸਕੈਮ ਆ, ਘਪਲਾ ਆ, ਇਹ ਲੌਂਗੈਸਟ ਬੈਲਟ ਸਕੈਮ ਕਿਹਾ ਉਹਨਾਂ ਨੇ। ਕਹਿੰਦੇ ਸਾਡੀ ਜਿਹੜੀ ਯਕੀਨ ਆ ਸਾਡਾ ਲੋਕਤੰਤਰ ਦੇ ਵਿੱਚ, ਉਹਨੂੰ ਸੱਟ ਵੱਜਦੀ ਹੈ ਤੇ ਜਿਹੜਾ ਇਹ ਪ੍ਰੋਸੈਸ ਆ ਇਹ ਕਨਫਿਊਜ਼ ਕਰ ਰਿਹਾ ਜਾਣ ਬੁੱਝ ਕੇ ਲੋਕਾਂ ਨੂੰ। ਪ੍ਰੋਟੈਸਟ ਗਰੁੱਪ ਜਿਹੜਾ ਉਹ ਇਹ ਚਾਹੁੰਦਾ ਆ ਕਿ ਇਲੈਕਟੋਰਲ ਰਿਫਾਰਮ ਹੋਣ, ਇਸ ਚੋਣ ਪ੍ਰਣਾਲੀ ਦੇ ਵਿੱਚ, ਇਲੈਕਸ਼ਨ ਪ੍ਰਣਾਲੀ ਦੇ ਵਿੱਚ ਤਬਦੀਲੀ ਕੀਤੀ ਜਾਵੇ ਤੇ ਜਿਹੜੇ ਰੈਗੂਲਰ ਆਮ ਲੋਕ ਨੇ ਉਹ ਵੋਟਿੰਗ ਸਿਸਟਮ ਨੂੰ ਡਿਜ਼ਾਈਨ ਕਰਨ ਸਿਟੀਜ਼ਨ ਅਸੈਂਬਲੀ ਦੁਆਰਾ, ਨਾ ਕਿ ਰਾਜਨੀਤਿਕ ਲੋਕ ਕਰਨ। ਸੋ ਪੀਅਰ ਪੋਲੀਵ ਇਹ ਚਾਹੁੰਦੇ ਆ ਕਿ ਜਿਹੜੀਆਂ ਨੋਮੀਨੇਸ਼ਨ ਸਿਗਨੇਚਰ ਦਿਓ ਵੀ ਹਰ ਇੱਕ ਬੰਦਾ ਨਾ ਖੜਾ ਹੋ ਸਕੇ, ਜਿਹੜਾ ਸੀਰੀਅਸ ਹੈ, ਜਿਹੜਾ ਸੰਜੀਦਾ, ਜਿਹਨੇ ਖੜਨਾ ਹੈ ਉਹ ਖੜਾ ਹੋਵੇ। ਇਹਦਾ ਨਹੀਂ ਵੀ ਕੋਈ ਬੰਦਾ ਵੀ ਪੇਪਰ ਭਰਿਆ ਹੋਵੇ। ਉਹ ਕਿੱਦਾਂ ਪੀਅਰ ਪੋਲੀਵ ਕੀ ਮੰਗ ਕਰ ਰਹੇ ਆ ਕਿ ਘੱਟੋ ਘੱਟ ਉੱਥੇ ਇਹ ਕੀਤਾ ਜਾਵੇ ਕਿ ਨੋਮੀਨੇਸ਼ਨ ਜਿਹੜੇ ਸਿਗਨੇਚਰ ਨੇ ਉਹ ਜ਼ਿਆਦਾ ਕਰ ਦਿਓ ਰਾਈਡਿੰਗ ਦੀ ਪੋਪੂਲੇਸ਼ਨ ਦੇ ਹਿਸਾਬ ਨਾਲ। ਇਹ ਵੀ ਕਰ ਦਿਓ ਕਿ ਕਿੰਨੇ ਫਾਰਮ ਸਾਈਨ ਕਰ ਸਕਦਾ ਇੱਕ ਬੰਦਾ। ਸੋ ਜਿਹੜੇ ਇਸ ਵੇਲੇ ਕੀ ਆ, ਪ੍ਰੋਟੈਸਟ ਗਰੁੱਪ ਇੱਕ ਏਜੰਟ ਸਾਰੇ ਕੈਂਡੀਡੇਟ ਦੇ ਲਈ ਯੂਜ਼ ਕਰਦਾ ਆ ਤੇ ਜਿੰਨੇ ਮਰਜ਼ੀ ਫਾਰਮ ਜਿਹੜੇ ਭਰੇ ਜਾ ਸਕਦੇ ਆ। ਜਿਹੜੇ ਲੌਂਗੈਸਟ ਬੈਲਟ ਕਮੇਟੀ ਇਹ ਕਹਿੰਦੀ ਆ ਕਿ ਪੀਅਰ ਪੋਲੀਏਵ ਨੂੰ ਇਲੈਕਸ਼ਨ ਰੂਲ ਬਦਲਣ ਦੀ ਆਗਿਆ ਨਹੀਂ ਹੋਣੀ ਚਾਹੀਦੀ। ਸੋ ਇਹਦਾ ਮਤਲਬ ਇਹ ਆ ਕਿ ਇਹ ਫਿਰ ਇੱਕ ਉਮੀਦਵਾਰ ਵਜੋਂ ਇਹਨਾਂ ਦੇ ਹਿੱਤ ਆਪਸ ਵਿੱਚ ਟਕਰਾ ਰਹੇ ਆ, ਕਨਫਲਿਕਟ ਆਫ ਇੰਟਰਸਟ ਆ। ਇਲੈਕਸ਼ਨ ਅਫੀਸ਼ੀਅਲ ਜਿਹੜੇ ਇੱਕ ਪਾਰਟ ਦੇ ਉੱਤੇ ਐਗਰੀ ਵੀ ਕਰ ਰਹੇ ਆ, ਟੌਪ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਉਹ ਕਹਿੰਦੇ ਕੁਝ ਰੂਲ ਚੇਂਜ ਕਰਨੇ ਪੈਣਗੇ, ਲੋਕਾਂ ਨੂੰ ਥੋੜਾ ਜਿਹਾ ਮਤਲਬ ਇੱਕਦਮ ਇੰਨੇ ਬੈਲਟ ਜਿਹੜੇ ਉੱਤੇ ਨਾਂ ਸਾਹਮਣੇ ਆ ਜਾਂਦੇ। ਹੁਣ ਇਹ ਚਾਹੁੰਦੇ ਕੀ ਆ? ਹੁਣ ਜਿਹੜਾ ਕੈਨੇਡਾ ਦੇ ਵਿੱਚ ਇਸ ਵੇਲੇ ਇਲੈਕਸ਼ਨ ਦਾ ਸਿਸਟਮ ਹੈ, ਇਹਨੂੰ ਕਹਿੰਦੇ ਆ FPTP, first past the post. ਜਿੱਦਾਂ ਆਪਾਂ ਦੌੜ ਲਾਉਂਦੇ ਆ, ਇੱਕ ਫਸਟ ਆ ਜਾਂਦਾ, ਬਾਕੀ ਪਿੱਛੇ ਰਹਿ ਜਾਂਦੇ, ਜਿਹੜਾ ਪਹਿਲਾਂ ਕ੍ਰਾਸ ਕਰ ਗਿਆ ਉਹ ਫਸਟ ਆ। ਮਤਲਬ ਇੱਕ ਵੋਟ ਇੱਕ ਕੈਂਡੀਡੇਟ, ਹਰ ਵੋਟਰ ਜਿਹੜਾ ਇੱਕ ਕੈਂਡੀਡੇਟ ਪਿਕ ਕਰਦਾ ਬੈਲਟ ਦੇ ਉੱਤੋਂ ਜਿਹਨੂੰ ਉਹ ਜ਼ਿਆਦਾ ਪਸੰਦ ਕਰਦਾ, ਮਤਲਬ ਕਿਸੇ ਪਾਰਟੀ ਦਾ, NDP ਦਾ, ਕੰਜ਼ਰਵੇਟਿਵ ਦਾ, ਲਿਬਰਲ ਦਾ, ਉਹ ਇੱਕ ਚੂਜ਼ ਕਰਦਾ। ਜਿਹੜੇ ਵੱਧ ਵੋਟਾਂ ਪੈਂਦੀਆਂ ਉਹ ਜਿੱਤ ਜਾਂਦਾ ਤੇ ਕੈਂਡੀਡੇਟ ਮਤਲਬ 50% ਤੋਂ ਘੱਟ ਵੋਟਾਂ ਹੋਣ ਤਾਂ ਵੀ ਜਿੱਤ ਸਕਦਾ। ਇਹ ਸਿਸਟਮ ਇਸ ਵੇਲੇ ਕੈਨੇਡਾ ਦੇ ਵਿੱਚ ਚੱਲਦਾ, ਫੈਡਰਲ ਦੇ ਵਿੱਚ ਤੇ ਬਹੁਤ ਸਾਰੀਆਂ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਇਹੀ ਸਿਸਟਮ ਆ। ਕ੍ਰਿਟਿਕ ਕਹਿੰਦੇ ਵੀ ਇਹ ਅਨਫੇਅਰ ਆ। ਹੁਣ ਇਹ ਇੱਕ ਜਿਹੜੀ ਸਿਟੀਜ਼ਨਸ ਅਸੈਂਬਲੀ ਦੀ ਸਪੋਰਟ ਕਰਦੇ ਆ, ਜਿਹੜਾ ਦੂਜਾ ਗਰੁੱਪ ਆ, ਉਹ ਕਹਿੰਦੇ ਆ ਕਿ ਵੋਟ ਪਾਰਟੀ ਨੂੰ ਪਵੇ ਜਾਂ ਕੈਂਡੀਡੇਟ ਨੂੰ ਪਵੇ, ਮਤਲਬ ਲਿਸਟ ਹੋਵੇ ਕੈਂਡੀਡੇਟਸ ਦੀ, ਜਿਹੜੀ ਪਰਸੈਂਟੇਜ ਦੇ ਹਿਸਾਬ ਨਾਲ ਸੀਟਾਂ ਹੋਣ। ਪੂਰੇ ਕੈਨੇਡਾ ਦੇ ਹਲਕਿਆਂ ਦੇ ਵਿੱਚ ਵੋਟਾਂ ਪੈ ਗਈਆਂ, ਉਹਦੇ ਵਿੱਚ ਕਿੰਨੇ ਪਰਸੈਂਟ ਵੋਟਾਂ ਪਈਆਂ। ਆਮ ਤੌਰ ਦੇ ਉੱਤੇ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਹੋਇਆ ਕਈ ਵਾਰੀ ਕਿ ਪਰਸੈਂਟੇਜ ਵੋਟ ਦੂਜੇ ਬੰਦੇ ਨੂੰ ਜ਼ਿਆਦਾ ਆ ਔਰ ਉਮੀਦਵਾਰ ਨੂੰ ਰਾਸ਼ਟਰਪਤੀ ਕੋਈ ਹੋਰ ਬਣ ਰਿਹਾ। ਇੱਥੇ ਫੇਅਰ ਰਿਪਰੈਜ਼ੈਂਟੇਸ਼ਨ ਹੋਵੇ, ਜੇ ਪਾਰਟੀ 30% ਤੋਂ ਉੱਤੇ ਵੋਟਾਂ ਲੈ ਕੇ ਜਾਂਦੀ ਆ ਤਾਂ ਇਹਨੂੰ 30% ਸੀਟਾਂ ਦੇ ਦਿਓ। FPTP ਵਾਂਗੂ ਨਹੀਂ, ਜੇ ਉਹਦੀਆਂ ਪਾਰਟੀਆਂ 30% ਹੈਗੀਆਂ, ਮੰਨ ਲਓ 100 ਸੀਟ ਆ ਤੁਹਾਡੇ ਕੋਲ, ਜੇ ਇੱਕ ਪਾਰਟੀ ਨੂੰ 30% ਵੋਟਾਂ ਪੈ ਗਈਆਂ ਕੋਈ ਕਿਸੇ ਹਲਕੇ 'ਚੋਂ ਸਾਰੀਆਂ ਰਲਾ ਕੇ, ਤੇ ਉਹਨੂੰ 30 ਸੀਟਾਂ ਦੇ ਦਿਓ, ਸਿੱਧਾ ਹਿਸਾਬ ਰੱਖੋ। ਤੇ ਇਹਦੇ ਨਾਲ ਕੀ ਹੋਊਗਾ, ਜਿਹੜੀਆਂ ਵੋਟ ਵੇਸਟ ਹੋ ਰਹੀਆਂ ਉਹ ਨਹੀਂ ਹੋਣਗੀਆਂ। ਦੂਜਾ ਕੋਆਪਰੇਸ਼ਨ ਵਧੂਗੀ। ਤੀਜਾ ਪਾਰਟੀ ਜਿਹੜੀਆਂ ਜ਼ਿਆਦਾ ਜਿਹੜੀਆਂ ਪਾਰਟੀ ਦਾ ਉਹ ਪਾਵਰ ਦੇ ਵਿੱਚ ਹੋਣਗੀਆਂ, ਵੋਟਰ ਕੋਲੇ ਚੋਇਸ ਜ਼ਿਆਦਾ ਹੋਊਗੀ। ਔਰ ਇਹ ਕਿਉਂਕਿ ਇਹ ਸਿਸਟਮ ਜਿਹਦੀ ਇਹ ਲੌਂਗੈਸਟ ਬੈਲਟ ਕਮੇਟੀ, ਜਿਹਨੂੰ ਪੀਅਰ ਪੋਲੀਅਵ ਲੌਂਗੈਸਟ ਬੈਲਟ ਸਕੈਮ ਕਹਿ ਰਹੇ ਆ, ਜਰਮਨੀ ਦੇ ਵਿੱਚ ਵੀ ਯੂਜ਼ ਹੋ ਰਿਹਾ, ਸਵੀਡਨ ਦੇ ਵਿੱਚ ਵੀ, ਨਿਊਜ਼ੀਲੈਂਡ ਦੇ ਵਿੱਚ ਵੀ ਤੇ ਹੋਰ ਜਿਹੜੀਆਂ ਕਈ ਦੇਸ਼ ਆ ਉਹਨਾਂ ਦੇ ਵਿੱਚ ਵੀ। ਤੇ ਇਹ ਹੋਣਾ ਚਾਹੀਦਾ ਹੈ। ਜਿਹੜਾ ਇਹ ਹੁਣ ਫਸਟ ਪਾਸਟ ਦਾ ਪੋਸਟ ਆ, ਇਹ ਕੈਨੇਡਾ 'ਚ ਯੂਜ਼ ਹੁੰਦਾ, ਅਮਰੀਕਾ ਦੇ ਵਿੱਚ ਯੂਜ਼ ਹੁੰਦਾ, ਯੂਕੇ ਦੇ ਵਿੱਚ ਇਹੀ ਚੱਲਦਾ, ਇੰਡੀਆ ਦੇ ਵਿੱਚ ਇਹੀ ਆ, ਨਾਈਜੀਰੀਆ ਦੇ ਵਿੱਚ ਇਹੀ ਆ। ਦੂਜਾ ਜਿਹੜਾ ਹੈਗਾ ਆ ਉਹ ਇਸ ਵੇਲੇ ਜਿਹੜਾ ਇਹ ਮੰਗ ਕੀਤੀ ਜਾ ਰਹੀ ਹੈ ਸਿਸਟਮ ਦੀ ਕਿ ਜਿੰਨੇ ਪਰਸੈਂਟ ਵੋਟਾਂ ਉਨੇ ਪਰਸੈਂਟ ਹੀ ਸੀਟਾਂ, ਉਹ ਜਰਮਨੀ ਦੇ ਵਿੱਚ ਆ, ਨਿਊਜ਼ੀਲੈਂਡ ਦੇ ਵਿੱਚ ਆ, Sweden, Netherland, Israel, South Africa, Norway, ਇਹਨਾਂ ਥਾਵਾਂ ਦੇ ਉੱਤੇ ਜਿਹੜਾ ਵਰਤਿਆ ਜਾ ਰਿਹਾ। ਤੇ ਪੀਅਰ ਪੋਲੀਅਵ ਕਹਿੰਦੇ ਵੀ ਇਹਨੂੰ ਬੰਦ ਕਰੋ, ਇਹ ਸਕੈਮ ਆ। ਉਹ ਧਿਰ ਕਹਿੰਦੀ ਆ ਕਿ ਅਸਲ ਦੇ ਵਿੱਚ ਅਸੀਂ ਵੋਟਾਂ ਦੇ ਵਿੱਚ ਜਿਹੜਾ ਸੁਧਾਰ ਕਰਨਾ ਚਾਹੁੰਦੇ ਆ, ਇਹ ਉਹਦਾ ਇੱਕ ਹਿੱਸਾ ਆ। ਅਗਲੀ ਗੱਲਬਾਤ ਕੈਨੇਡੀ ਐਫ ਜੂਨੀਅਰ, ਜਿਹੜੇ ਕਿ ਹੈਲਥ ਸੈਕਟਰੀ ਆ ਅਮਰੀਕਾ ਦੇ ਵਿੱਚ, ਉਹਨਾਂ ਨੇ ਸ਼ੂਗਰ ਨੂੰ ਬਹੁਤ ਖਤਰਨਾਕ ਕਿਹਾ। ਉਹ ਕਹਿੰਦੇ ਜਿਹੜੀ ਸ਼ੂਗਰ ਆ ਇਹ ਜ਼ਹਿਰ ਆ ਅਸਲ ਦੇ ਵਿੱਚ, ਖੰਡ ਜਿਹੜੀ ਆ, ਮਿੱਠਾ ਜਿਹੜਾ ਆ ਬੇਸਿਕਲੀ ਇਹ ਜ਼ਹਿਰ ਆ ਸਾਡੇ ਲਈ। ਇਹ ਕਹਿ ਰਿਹਾ ਆ, ਇਹ ਨਹੀਂ ਕਿ ਜਿਹਨੂੰ ਸ਼ੂਗਰ ਹੋਈ, ਡਾਇਬਟੀਜ਼ ਹੋਈ ਆ, ਉਹਦੇ ਲਈ ਤਾਂ ਜ਼ਹਿਰ ਹੈਗਾ ਹੀ ਆ, ਕਿਸੇ ਬੰਦੇ ਲਈ ਵੀ ਉਹ ਕਹਿੰਦੇ ਸ਼ੂਗਰ ਜ਼ਹਿਰ ਆ। ਇਹ ਕੈਨੇਡਾ ਦਾ ਸਭ ਤੋਂ ਵੱਡਾ ਹੈਲਥ ਅਧਿਕਾਰੀ ਰਾਬਰਟ ਐਫ ਕੈਨੇਡੀ ਜੂਨੀਅਰ ਕਹਿ ਰਹੇ ਆ ਕਿ ਇਹਦੇ ਨਾਲ ਹੀ ਜਿਹੜੀ ਮੋਟਾਪਾ ਹੁੰਦਾ, ਇਹਦੇ ਨਾਲ ਹੀ ਸਾਨੂੰ ਡਾਇਬਟੀਜ਼ ਹੁੰਦੀ ਹੈ। ਹੁਣ ਥੋੜ੍ਹਾ ਚਿਰ ਪਹਿਲਾਂ ਇਹਨਾਂ ਸਿਫਤ ਕੀਤੀ ਸੀ ਕੋਕਾ ਕੋਲਾ ਦੀ, ਬਈ ਇਹ ਜਿਹੜੀ ਹੁਣ ਕੋਕਾ ਕੋਲਾ ਜਿਹੜਾ ਕੋਕ ਆਪਾਂ ਕੋਕਾ ਕੋਲਾ ਪੀਂਦੇ, ਇਹਦੇ 'ਚ ਖੰਡ ਪੈਂਦੀ ਆ। ਖੰਡ ਕਿਹੜੀ ਪੈਂਦੀ ਆ ਇਹਦਾ ਫਰਕ ਆ। ਜਿਹੜਾ ਕੋਕਾ ਕੋਲਾ ਮੈਕਸੀਕੋ ਦੇ ਵਿੱਚ ਬਣਦਾ ਉਹਦੇ ਵਿੱਚ ਕੇਨ ਸ਼ੂਗਰ ਪੈਂਦੀ, ਮਤਲਬ ਗੰਨੇ ਦਾ ਜਿਹੜੀ ਰਸ ਦੀ ਖੰਡ ਹੁੰਦੀ ਉਹ ਪੈਂਦੀ ਆ। ਜਿਹੜਾ ਅਮਰੀਕਾ ਦੇ ਵਿੱਚ ਕੋਕ ਬਣਦਾ ਉਹਦੇ ਵਿੱਚ ਕੇਨ ਸਿਰਪ ਪੈਂਦੀ ਆ।
ਇੱਕ ਮਤਲਬ ਕਾਰਨ ਸਿਰਪ ਜਿਹੜੀ ਆ, ਹਾਈ ਫਰਕਟੋਸ ਕਾਰਨ ਸਿਰਪ ਕਹਿੰਦੇ ਉਹਨੂੰ, HFCS, ਉਹ ਸੋਡਿਆਂ ਦੇ ਵਿੱਚ ਉਹ ਪਾਉਂਦੇ ਆ। ਥੋੜ੍ਹੇ ਦਿਨ ਪਹਿਲਾਂ ਰਾਸ਼ਟਰਪਤੀ ਟਰੰਪ ਦਾ ਬਿਆਨ ਸੀ ਵੀ ਇਹਨੂੰ ਬੰਦ ਕਰਕੇ, ਜਿਹੜੀ ਕਾਰਨ ਸਿਰਪ ਆ ਇਹ ਬੰਦ ਕਰਕੇ ਕੇਨ ਸ਼ੂਗਰ ਪਾਓ, ਗੰਨੇ ਤੋਂ ਬਣੀ ਖੰਡ ਪਾਓ, ਦੂਜੀ ਖੰਡ ਨਾ ਇਹਦੇ ਵਿੱਚ ਪਾਓ। ਕੋਕ ਜਿਹੜਾ ਹੈ ਇਸ ਗੱਲ ਦੇ ਉੱਤੇ ਸਹਿਮਤ ਹੋ ਗਿਆ ਤੇ ਹੁਣ ਐਕਸਪਰਟ ਤਾਂ ਇਹ ਕਹਿੰਦੇ ਆ ਵੀ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਵੀ ਮਤਲਬ ਇਹ ਕਾਰਨ ਸਿਰਪ ਵੀ ਉਨਾ ਹੀ ਅਨਹੈਲਦੀ ਆ, ਖੰਡ ਤਾਂ ਖੰਡ ਆ, ਚਾਹੇ ਉਹ ਖਾ ਲਓ ਚਾਹੇ ਉਹ ਖਾ ਲਓ, ਵੀ ਸੇਮ ਕੈਲਰੀਜ਼ ਆ ਇਹਦੇ ਨਾਲ, ਸੇਮ ਇਫੈਕਟ ਆ। ਅਸਲ ਦੇ ਵਿੱਚ ਟੂ ਮੱਚ ਸ਼ੂਗਰ ਜਿਹੜੀ ਹੈ, ਬਹੁਤ ਜ਼ਿਆਦਾ ਖੰਡ ਜਾਂ ਮਿੱਠਾ ਖਾਣਾ, ਉਹ ਅਸਲ ਦੇ ਵਿੱਚ ਪ੍ਰੋਬਲਮ ਆ। ਇਹ ਨਹੀਂ ਹੈ ਕਿ ਕਾਰਨ ਸਿਰਪ ਦੀ ਪ੍ਰੋਬਲਮ ਆ ਜਾਂ ਜਿਹੜਾ ਇਹ ਕੇਨ ਸ਼ੂਗਰ ਦੀ ਪ੍ਰੋਬਲਮ ਆ। ਹਾਲਾਂਕਿ ਡੋਨਲਡ ਟਰੰਪ ਡਾਈਟ ਕੋਕ ਪੀਂਦੇ ਆ, ਪਰ ਜਿਹੜੀ ਮੈਕਸੀਕਨ ਕੋਕ ਆ ਜਿਹਦੇ 'ਚ ਕੇਨ ਸ਼ੂਗਰ ਪੈਂਦੀ, ਜਾਣੀ ਗੰਨੇ ਤੋਂ ਬਣੀ ਖੰਡ ਪਾਉਂਦੇ ਆ ਉਹਦੇ ਵਿੱਚ, ਉਹਨੂੰ ਬਹੁਤ ਚੰਗੀ ਕੁਆਲਿਟੀ ਦਾ ਮੰਨਿਆ ਜਾਂਦਾ ਤੇ ਦੱਸਦੇ ਆ ਵੀ ਉਹਦਾ ਸਵਾਦ ਵੀ ਜਿਹੜਾ ਬਹੁਤ ਚੰਗਾ ਆ। ਜਿਹੜੇ ਕੈਨੇਡੀ ਆ ਉਹ ਇਹ ਕਹਿ ਰਹੇ ਆ ਕਿ ਜਿਹੜੀ ਕਾਰਨ ਫਾਰਮਿੰਗ ਦੇ ਵਿੱਚ ਕੈਮੀਕਲ ਪਾਏ ਜਾਂਦੇ ਉਹ ਵੱਡੀ ਚਿੰਤਾ ਹੈ। ਹੁਣ ਟਰੰਪ ਨੇ ਵੀ ਸਪੋਰਟ ਕੀਤੀ ਹੈ, ਮੈਕਸੀਕਨ ਕੋਕ ਦੀ ਐਗਜ਼ਾਮਪਲ ਦਿੱਤੀ ਹੈ ਜਿਹੜਾ ਉਹਦੇ ਤੋਂ ਬਣਿਆ ਹੈ। ਹੁਣ ਇਹਦਾ ਕੈਨੇਡਾ ਦੇ ਨਾਲ ਇਹ ਆ ਕਿ ਕੈਨੇਡਾ ਦੇ ਜਿਹੜੇ ਕੰਜ਼ਿਊਮਰ ਟ੍ਰੈਂਡ ਆ ਉਹਦੇ ਉੱਤੇ ਵੀ ਇਹਦਾ ਅਸਰ ਪਊਗਾ। ਜੇ ਕੋਕਾ ਕੋਲਾ ਜਾਂ ਜਿਹੜੇ ਦੂਜੇ US brand ਹੈਗੇ ਆ ਉਹ ਕੇਨ ਸ਼ੂਗਰ ਵੱਲ ਨੂੰ ਚਲੇ ਜਾਂਦੇ ਆ, ਤੇ ਜਿਹੜੇ ਕੈਨੇਡੀਅਨ ਕਸਟਮਰ ਆ ਇਹ ਵੀ ਮੰਗ ਕਰਨਗੇ ਕਿ ਜੇ ਇਹਨੂੰ ਇਹ ਕਹਿ ਕੇ ਮੰਨ ਲਓ ਮਾਰਕੀਟ ਕੀਤਾ ਜਾਂਦਾ ਵੀ ਇਹ ਹੈਲਦੀਅਰ ਆ ਜਾਂ ਇਹ ਨੈਚੁਰਲ ਆ, ਤਾਂ ਕੁਦਰਤੀ ਆ ਵੀ ਕੈਨੇਡਾ ਦੇ ਵਿੱਚ ਵੀ ਇਹ ਮੰਗ ਉੱਠੂਗੀ। ਬਹੁਤ ਸਾਰੇ ਕੈਨੇਡੀਅਨ ਜਿਹੜੇ ਸੋਡਾ ਜਾਂ ਸਨੈਕਸ ਹੈਗੇ ਆ ਉਹਨਾਂ ਦੇ ਵਿੱਚ ਹਾਈ ਫਰਕਟੋਜ਼ ਕਾਰਨ ਸਿਰਪ ਪੈਂਦਾ ਆ। ਜੇ ਅਮਰੀਕਾ ਦੀਆਂ ਕੰਪਨੀਆਂ ਆਪਣੀ ਰੈਸਪੀ ਚੇਂਜ ਕਰਦੀਆਂ ਆ ਤਾਂ ਜਿਹੜੇ ਕੈਨੇਡੀਅਨ ਬ੍ਰਾਂਡਸ ਨੇ ਉਹ ਵੀ ਇਹਨੂੰ ਐਸੇ ਤਰੀਕੇ ਦੇ ਨਾਲ ਫੋਲੋ ਕਰਨਗੇ। ਜਿਹੜਾ ਕੈਨੇਡਾ ਦਾ ਇੰਪੋਰਟ ਤੇ ਐਕਸਪੋਰਟ ਆ ਫੂਡ ਇੰਗਰੀਡੀਐਂਟਸ ਦੇ ਵਿੱਚ, ਜਿਹਦੇ ਵਿੱਚ ਕਾਰਨ ਬੇਸਡ ਸਵੀਟਨਰ ਵੀ ਆ, ਉਹਦੇ ਤੇ ਬਹੁਤ ਵੱਡਾ ਅਸਰ ਪਊਗਾ। ਜਿਹੜੀ ਅਮਰੀਕਾ ਦੀ ਡਿਮਾਂਡ ਆ HFCS ਦੇ ਲਈ, ਉਹਦਾ ਕੈਨੇਡੀਅਨ ਕਾਰਨ ਪ੍ਰੋਡਿਊਸ ਤੇ ਫੂਡ ਦੇ ਉੱਤੇ ਸਿੱਧਾ ਸਿੱਧਾ ਅਸਰ ਪੈ ਸਕਦਾ ਹੈ। ਕੈਨੇਡੀਅਨ ਜਿਹੜੀਆਂ ਕੰਪਨੀਜ਼ ਨੇ ਇਹਨਾਂ ਨੂੰ ਕੰਜ਼ਿਊਮਰ ਪ੍ਰੈਸ਼ਰ ਹੋਊਗਾ ਕਿ ਸ਼ੂਗਰ ਨੂੰ ਜ਼ਿਆਦਾ ਕਲੀਅਰਲੀ ਲਿਖੋ ਵੀ ਇਹਦੇ ਵਿੱਚ ਨੋ HFC, ਜਿਹੜੀ ਹਾਈ ਫਰਕਟੋਸ ਕਾਰਨ ਸਿਰਪ ਆ, ਉਹ ਨਹੀਂ ਪਾਇਆ ਗਿਆ। ਤੇ ਜਿਹੜੇ ਹੈਲਥ ਕੌਂਸ਼ੀਅਸ ਬਾਇਰ ਆ, ਜਿਹੜੇ ਬਹੁਤ ਖਿਆਲ ਰੱਖਦੇ ਸਿਹਤ ਦਾ, ਉਹਨਾਂ ਨੂੰ ਇਹ ਅਟਰੈਕਟ ਕਰੂਗਾ। ਜਿਹੜੀ ਹੁਣ ਰੈਗੂਲੇਟਰੀ ਕੰਟਰੋਵਰਸੀ ਉਹ ਵੀ ਹੋ ਸਕਦੀ ਹੈ, ਹੋਰ ਵੀ ਕਈ ਕੁਝ ਹੋ ਸਕਦਾ ਹੈ, ਪਰ ਇਹ ਇੱਕ ਬਹੁਤ ਤਕੜਾ ਸਟੈਪ ਆ ਕਿ ਸ਼ੂਗਰ ਕਿਹੜੀ ਪਾਈ ਜਾ ਰਹੀ ਹੈ। ਜੇ ਅਮਰੀਕਾ ਦੇ ਵਿੱਚ ਇਹ ਸਾਰੀਆਂ ਕੰਪਨੀਆਂ ਬਦਲ ਜਾਂਦੀਆਂ, ਕੈਨੇਡਾ ਦੇ ਵਿੱਚ ਇਹ ਮੰਗ ਜਿਹੜੀ ਆ ਉਹ ਉੱਠ ਸਕਦੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।